ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਬੜਾ ਧੰਨਵਾਦੀ ਹਾਂ ਸਾਰੇ ਹੀ ਪੱਤਰਕਾਰ ਵੀਰਾਂ ਦਾ, ਖਾਸ ਕਰ ਡੀਟੀਵੀ ਪੰਜਾਬੀ, ਜਨਰਲ ਟੀਵੀ ਤੋਂ ਮੱਕੜ ਸਾਹਿਬ, ਦੀਪਕ ਵਧਾਵਨ ਜੀ, ਏਆਈ ਨਿਊਜ਼ ਤੋਂ ਪੁੱਗਲ ਸਾਹਿਬ, ਹੋਰ ਵੀ ਮੇਰੇ ਸਾਥੀ ਪੱਤਰਕਾਰ, ਜਿਹੜੇ ਕਿ ਅੱਜ ਲੋਕਾਂ ਨੂੰ ਸੀਜ਼ ਫਾਇਰ ਹੋਣ ਦੇ ਬਾਅਦ ਵੀ ਅਵੇਅਰ ਕਰ ਰਹੇ ਨੇ, ਕਿਉਂਕਿ ਤੁਸੀਂ ਜਿਹੜੀ ਜੰਗ ਹਿੰਦੁਸਤਾਨ ਪਾਕਿਸਤਾਨ ਦੀ ਸ਼ੁਰੂ ਹੋਈ ਸੀ, ਉਸ ਜੰਗ ਦੇ ਵਿੱਚ ਇੱਕ ਤੁਹਾਡਾ ਵੀ ਬੜਾ ਵੱਡਾ ਰੋਲ ਹੈ, ਕਿਉਂਕਿ ਜਿੱਥੇ ਵੀ ਕੋਈ ਵੀ ਹਾਦਸਾ ਹੋਇਆ ਜਾਂ ਹੋਣ ਦੀ ਉਮੀਦ ਹੋਈ ਜਾਂ ਹੋਣ ਦਾ ਡਰ ਹੋਇਆ, ਉੱਥੇ ਜਾ ਕੇ ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਅਵੇਅਰ ਕੀਤਾ ਅਤੇ ਲੋਕਾਂ ਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸਿਆ ਕਿ ਤੁਸੀਂ ਜੰਗ ਦੇ ਜਿਹੜੇ ਇਹਤਿਆਤ ਨੇ ਉਹ ਕਿਵੇਂ ਵਰਤਣੇ ਨੇ, ਔਰ ਤੁਹਾਡੀ ਦਿੱਤੀ ਗਈ ਜਿਹੜੀ ਸਿਖਲਾਈ ਸੀ ਉਹਦੇ ਤੇ ਲੋਕਾਂ ਨੇ ਅਮਲ ਕੀਤਾ। ਉਹਦੀ ਜਿਹੜੀ ਮਦਦ ਹੈ ਉਹ ਪ੍ਰਸ਼ਾਸਨ ਨੂੰ ਵੀ ਮਿਲੀ ਤੇ ਲੋਕਾਂ ਨੂੰ ਵੀ ਮਿਲੀ। ਹੁਣ ਮੈਂ ਦੋਸਤੋ, ਪਹਿਲਾਂ ਤਾਂ ਅਰਦਾਸਾਂ ਬੜੀਆਂ ਕੀਤੀਆਂ ਆਪਾਂ ਮਹਾਰਾਜ ਅੱਗੇ ਕਿ ਇਹ ਜੰਗ ਰੁਕ ਜਾਵੇ, ਤੇ ਕੁਦਰਤ ਦੀ ਮਿਹਰ ਨਾਲ ਉਹ ਜੰਗ ਜਿਹੜੀ ਏ ਉਹ ਰੁਕ ਗਈ ਏ। ਪਰ ਫਿਰ ਵੀ ਜਿਹੜੀ ਇਹ ਜੰਗ ਏ, ਇਹਦਾ ਜਿਹੜਾ ਅਸਰ ਏ ਉਹ ਕਈ ਦਿਨਾਂ ਤੱਕ ਰਹਿੰਦਾ ਹੈ, ਕਈ ਮਹੀਨਿਆਂ ਤੱਕ ਰਹਿੰਦਾ ਹੈ। ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨ ਆਂਦੀ ਏ ਜਾਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਅੱਜ ਬਲੈਕ ਆਊਟ ਹੈ, ਜਾਂ ਅੱਜ ਤੁਸੀਂ ਦੁਕਾਨਾਂ ਇੰਨੇ ਵਜੇ ਬੰਦ ਕਰਨੀਆਂ ਨੇ, ਜਾਂ ਤੁਸੀਂ ਇੰਨੇ ਵਜੇ ਖੋਲ੍ਹਣੀਆਂ ਨੇ, ਜਾਂ ਤੁਸੀਂ ਘਰੋਂ ਨਹੀਂ ਨਿਕਲਣਾ ਜਾਂ ਕੁਝ ਵੀ ਏ, ਤੇ ਉਹਦੇ ਤੇ ਦੋਸਤੋ ਆਪਣੇ ਸਾਰੇ ਪਬਲਿਕ ਦਾ ਫਰਜ਼ ਬਣਦਾ ਕਿ ਆਪਾਂ ਅਮਲ ਕਰੀਏ ਤੇ ਪ੍ਰਸ਼ਾਸਨ ਦਾ ਜਿਹੜਾ ਹੈ ਉਹ ਆਪਾਂ ਸਾਥ ਦਈਏ, ਕਿਉਂਕਿ ਜਿਹੜੀ ਮੇਰਾ ਤਜਰਬਾ ਇਹ ਕਹਿੰਦਾ ਕਿ ਇਨਸਾਨ ਜਿਹੜਾ ਹੈ ਉਹ ਆਪਦੀ ਹਿਫਾਜ਼ਤ ਕਰ ਲੈਂਦਾ ਹੈ। ਆਪਣੇ ਪਿੱਛੇ ਆਪਣੇ ਪਸ਼ੂ, ਪੰਛੀ, ਜਾਨਵਰ ਬੜੇ ਪਏ ਸੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਕੋਈ ਜੰਗ ਲੱਗੀ ਹੋਈ ਹੈ ਜਾਂ ਕੁਛ ਹੈ ਜਾਂ ਉਹਨਾਂ ਦਾ ਕੀ ਨੁਕਸਾਨ ਹੋਣਾ ਹੈ। ਉਹਨਾਂ ਬਾਰੇ ਵੀ ਕੁਦਰਤ ਨੇ ਬੜਾ ਕੁਝ ਸੋਚਿਆ ਤੇ ਇਹ ਜਿਹੜਾ ਹੈ, ਇਹ ਸੀਜ਼ਫਾਇਰ ਹੋਇਆ। ਦੂਸਰੀ ਗੱਲ ਦੋਸਤੋ, ਜਿਹੜੀ ਇਹ ਜੰਗ ਸੀ, ਇਹ ਜੰਗ ਖਾਸ ਕਰ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਨਹੀਂ ਸੀ, ਇਹ ਜੰਗ ਪਾਕਿਸਤਾਨ ਤੇ ਪੰਜਾਬ ਦੀ ਹੋਈ, ਕਿਉਂਕਿ ਨੱਬੇ ਪਰਸੈਂਟ ਜਿਹੜੇ ਹਮਲੇ ਉਹ ਪਾਕਿਸਤਾਨ ਵੱਲੋਂ ਪੰਜਾਬ ਦੇ ਉੱਪਰ ਕੀਤੇ ਗਏ। ਮੈਂ ਬੜੀ ਨਿੰਦਣਯੋਗ ਗੱਲ ਏ, ਪਾਕਿਸਤਾਨ ਵਾਸਤੇ ਵੀ ਬੜੀ ਸ਼ਰਮ ਦੀ ਗੱਲ ਏ ਕਿ ਤੁਹਾਡੇ ਨਾਲ ਰਹਿੰਦੇ ਪੰਜਾਬੀ ਭਰਾ, ਇੱਕ ਪਾਸੇ ਲਹਿੰਦਾ ਪੰਜਾਬ, ਇੱਕ ਪਾਸੇ ਚੜ੍ਹਦਾ ਪੰਜਾਬ, ਉਸੇ ਪੰਜਾਬ ਨੂੰ ਤੁਸੀਂ ਤਬਾਹ ਕਰਨ ਦੀ ਪਲੈਨਿੰਗ ਕਰ ਲਈ, ਉਸੇ ਪੰਜਾਬ ਦੇ ਬੱਚਿਆਂ ਨੂੰ ਮਾਰਨ ਦੀ ਪਲੈਨਿੰਗ ਕੀਤੀ। ਜੰਗ ਤਿੰਨ ਦਿਨ ਚੱਲੀ ਜਾਂ ਚਾਰ ਦਿਨ ਚੱਲੀ ਜਾਂ ਪੰਜ ਦਿਨ ਚੱਲੀ, ਉਸ ਜੰਗ ਦਾ ਜਿਹੜਾ ਮੁਕਾਬਲਾ ਸੀ ਉਹ ਪਾਕਿਸਤਾਨ ਤੇ ਪੰਜਾਬ ਦਾ ਸੀਗਾ।
ਪੰਜਾਬ ਗੁਰੂਆਂ ਦੀ ਧਰਤੀ ਏ, ਇਸ ਕਰਕੇ ਗੁਰੂਆਂ ਦੇ ਆਸ਼ੀਰਵਾਦ ਨਾਲ, ਜਾਂ ਮੈਂ ਕਹਿ ਦਿਆਂ ਕਿ ਇੰਡੀਆ ਦੀ ਜਿਹੜੀ ਡਿਫੈਂਸ ਸਿਸਟਮ ਹੈ, ਜਿਹੜੇ ਇੰਡੀਆ ਕੋਲ ਹਥਿਆਰ ਨੇ ਕਿਸੇ ਚੀਜ਼ ਨੂੰ ਰੋਕਣ ਵਾਸਤੇ, ਉਹ ਬੜੇ ਸੀ, ਬਹੁਤ ਵਧੀਆ ਸੀਗੇ। ਤਕਨੀਕ ਉਹਨਾਂ ਦੀ ਜਿਹੜੀ ਸੀ ਉਹ ਹਾਈ ਲੈਵਲ ਦੀ ਸੀ। ਇਸ ਕਰਕੇ ਦੋਸਤੋ ਪੰਜਾਬ ਦਾ ਬਚਾਅ ਹੋਇਆ, ਰਾਜਸਥਾਨ ਦਾ ਹੋਇਆ, ਪੂਰੇ ਇੰਡੀਆ ਦਾ ਜਿਹੜਾ ਡਿਫੈਂਸ ਸਿਸਟਮ ਸੀਗਾ ਉਹਦੇ ਨਾਲ ਬੜਾ ਹੀ ਬਚਾਅ ਹੋਇਆ। ਸੋ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਣਾ ਕਿ ਕੋਈ ਵੀ ਤੁਹਾਨੂੰ ਪ੍ਰਸ਼ਾਸਨ ਅਗਰ ਆਰਡਰ ਦਿੰਦਾ ਹੈ ਕਿ ਇਸ ਤਰ੍ਹਾਂ ਕਰਨਾ ਹੈ ਜਾਂ ਦੁਕਾਨ ਬੰਦ ਕਰਨੀ ਹੈ ਜਾਂ ਖੋਲ੍ਹਣੀ ਹੈ, ਉਹਦੇ ਤੋਂ ਬਾਹਰ ਨਹੀਂ ਜਾਣਾ, ਕਿਉਂਕਿ ਇਸ ਜੰਗ ਦਾ ਜਿਹੜਾ ਮੁਕਾਬਲਾ ਸੀ, ਇਸ ਜੰਗ ਤੇ ਜਿਹੜੀ ਆਪਾਂ ਜਿੱਤ ਪ੍ਰਾਪਤ ਕੀਤੀ ਹੈ, ਉਹ ਆਪਾਂ ਜਿਹੜਾ ਆਪਣਾ ਏਕਾ ਸੀ, ਚਾਹੇ ਕੋਈ ਵੀ ਬਰਾਦਰੀ ਸੀ, ਚਾਹੇ ਕੋਈ ਵੀ ਹਿੰਦੂ, ਸਿੱਖ, ਮੁਸਲਮਾਨ, ਕੋਈ ਵੀ ਬਰਾਦਰੀ ਸੀ, ਸਾਰੀਆਂ ਬਰਾਦਰੀਆਂ ਨੇ ਇਸ ਜੰਗ ਦਾ ਡਟ ਕੇ ਮੁਕਾਬਲਾ ਕੀਤਾ, ਇਕੱਠੇ ਹੋ ਕੇ ਮੁਕਾਬਲਾ ਕੀਤਾ ਤੇ ਬੜੇ ਵਧੀਆ ਤਰੀਕੇ ਨਾਲ ਜੰਗ ਵੀ ਜਿੱਤੀ ਗਈ ਤੇ ਡਿਫੈਂਸ ਸਿਸਟਮ ਦੇ ਕਾਰਨ ਆਪਣਾ ਕੋਈ ਲੰਮਾ ਚੌੜਾ ਨੁਕਸਾਨ ਵੀ ਨਹੀਂ ਹੋਇਆ। ਸੋ ਇਸੇ ਤਰ੍ਹਾਂ ਜਦੋਂ ਜਦੋਂ ਵੀ ਕੋਈ ਮੇਰੇ ਆ ਪੱਤਰਕਾਰ ਵੀਰ ਕੋਈ ਪੋਸਟ ਪਾਉਂਦੇ ਨੇ, ਤੁਹਾਨੂੰ ਅਵੇਅਰ ਕਰਦੇ ਨੇ, ਕੁਝ ਦੱਸਦੇ ਨੇ, ਤਾਂ ਉਸ ਚੀਜ਼ ਨੂੰ ਤੁਸੀਂ ਸੀਰੀਅਸ ਲੈਣਾ, ਕਿਉਂਕਿ ਆਪਾਂ ਬਿਜ਼ਨਸ ਦੋ ਦਿਨ ਨਾ ਕਰਾਂਗੇ, ਚਾਰ ਦਿਨ ਨਾ ਕਰਾਂਗੇ, ਛੇ ਦਿਨ ਨਾ ਕਰਾਂਗੇ, ਕੋਈ ਫਰਕ ਨਹੀਂ ਪੈਂਦਾਗਾ। ਆਪਣੇ ਬਿਜ਼ਨਸ ਦਾ ਜਿਹੜਾ ਲਾਸ ਹੈ ਉਹ ਆਪਾਂ ਅਗਲੇ ਦਿਨਾਂ 'ਚ ਕਵਰ ਕਰ ਸਕਨੇ ਹਾਂ। ਪਰ ਅਗਰ ਆਪਾਂ ਨੂੰ ਕੋਈ ਸੱਟ ਫੇਟ ਵੱਜਦੀ ਏ ਜਾਂ ਰੱਬ ਨਾ ਕਰੇ ਕਿਸੇ ਦੀ ਜਾਨ ਚਲੀ ਜਾਂਦੀ ਏ, ਤਾਂ ਉਹ ਜਿਹੜੀ ਏ ਉਹ ਵਾਪਸ ਨਹੀਂ ਆ ਸਕਦੀ। ਸੋ ਦੋਸਤੋ ਇਹੀ ਬੇਨਤੀਆਂ ਨੇ ਵੀ ਆਪਣੇ ਆਲੇ ਦੁਆਲੇ ਦਾ ਵੀ ਧਿਆਨ ਰੱਖੋ, ਆਂਢ ਗੁਆਂਢ ਦਾ ਵੀ ਧਿਆਨ ਰੱਖੋ। ਜੇ ਅੱਜ ਵੀ ਕੋਈ ਹਲਚਲ ਤੁਹਾਡੇ ਗਲੀ ਮਹੱਲੇ ਦੇ ਵਿੱਚ ਹੁੰਦੀ ਏ, ਤੁਹਾਡੇ ਚੌਂਕ ਦੇ ਵਿੱਚ ਹੁੰਦੀ ਏ, ਤਾਂ ਉਸ ਹਲਚਲ ਨੂੰ ਤੁਸੀਂ ਲਾਈਟ ਨਾ ਲਓ। ਉਸ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਪ੍ਰਸ਼ਾਸਨ ਨੂੰ ਦਿਓ, ਪੱਤਰਕਾਰਾਂ ਨੂੰ ਦਿਓ, ਤਾਂ ਕਿ ਜਿਹੜੀ ਉਹ ਕੋਈ ਵੀ ਇਹੋ ਜਿਹੀ ਹਲਚਲ ਹੈ ਉਹ ਸਾਹਮਣੇ ਆ ਸਕੇ। ਕਿਉਂਕਿ ਜਦੋਂ ਸਾਹਮਣੇ ਆਏਗੀ, ਤੁਹਾਡਾ ਆਂਢ ਗੁਆਂਢ, ਤੁਹਾਡਾ ਸਾਰਾ ਸ਼ਹਿਰ ਅਵੇਅਰ ਹੋਏਗਾ ਤੇ ਉਹਦਾ ਜਿਹੜਾ ਮਸਲੇ ਦਾ ਹੱਲ ਹੈ ਉਹ ਪ੍ਰਸ਼ਾਸਨ ਬੜੀ ਜਲਦੀ ਕਰ ਲੂਗਾ। ਸੋ ਮੈਂ ਜਿਹੜੀਆਂ ਆਪਾਂ ਅਰਦਾਸਾਂ ਕੀਤੀਆਂ ਸੀਗੀਆਂ, ਆਪਣੀਆਂ ਅਰਦਾਸਾਂ ਕਬੂਲ ਹੋਈਆਂ ਨੇ, ਜੰਗ ਖਤਮ ਹੋ ਗਈ ਹੈ।
ਠੀਕ ਹੈ ਜੀ ਸਰ, ਵਧੀਆ। ਵਧੀਆ ਵਧੀਆ ਸਰ।
ਕਿਉਂਕਿ ਜੰਗ ਇੱਕ ਛੋਟਾ ਜਿਹਾ ਨਾਂ ਹੈ, ਪਰ ਜੰਗ ਦੇ ਜਿਹੜੇ ਨੁਕਸਾਨ ਨੇ ਛੋਟੇ ਛੋਟੇ ਬੱਚਿਆਂ ਨੂੰ, ਗਰੀਬ ਆਦਮੀ ਨੂੰ, ਉਹ ਬਹੁਤ ਵੱਡੇ ਨੇ।
ਹਾਂਜੀ ਹਾਂਜੀ, ਵਧੀਆ ਵਧੀਆ ਹੈ। ਹਾਂਜੀ ਹਾਂਜੀ, ਪੱਤਰਕਾਰ Raman puggal ਬੋਲ ਰਿਹਾ, ਪੱਤਰਕਾਰ ਹੂੰ।
ਇਸ ਕਰਕੇ ਪਰਮਾਤਮਾ ਨੇ ਵੀ ਮਿਹਰ ਕੀਤੀ ਕਿ ਸਾਰਿਆਂ ਦੀ ਸੁਣੀ ਗਈ, ਕਿਉਂਕਿ ਗਰੀਬ ਆਦਮੀ ਜਿਹੜਾ ਜਿਹੜਾ ਡੇਲੀ ਕਰਕੇ ਖਾਣ ਵਾਲਾ ਬੰਦਾ ਹੈ, ਜੰਗ ਤਾਂ ਉਹਦੇ ਵਾਸਤੇ ਹੈ ਦੋਸਤੋ।
ਹਾਂਜੀ ਹਾਂਜੀ, ਬਹੁਤ ਅੱਛਾ ਹੈ ਜੀ। ਨਹੀਂ ਨਹੀਂ, ਕੋਈ ਵੀ ਨਹੀਂ ਗਿਆ ਸਰ। ਏਰੀਆ ਬਹੁਤ ਵਧੀਆ ਹੈ।
ਮੈਂ ਤੁਸੀਂ ਕੋਈ ਮਹੀਨੇ ਦਾ ਰਾਸ਼ਨ, ਕੋਈ ਪੰਦਰਾਂ ਦਿਨਾਂ ਦਾ ਕੋਈ ਲੈ ਕੇ ਰੱਖ ਲਾਂਗੇ, ਪਰ ਜਿਹੜੇ ਬੰਦੇ ਨੇ ਸਵੇਰੇ ਕੰਮ ਕਰਕੇ ਸ਼ਾਮ ਨੂੰ ਰਾਸ਼ਨ ਲੈਣਾ ਹੈ, ਉਹ ਦੋਸਤੋ ਕਿਵੇਂ ਜਮ੍ਹਾਂ ਕਰੇਗਾ?
ਹਾਂਜੀ ਹਾਂਜੀ, ਬਹੁਤ ਵਧੀਆ ਏਰੀਆ ਹੈ। ਹਾਂਜੀ ਹਾਂਜੀ ਸਰ, ਬਹੁਤ ਵਧੀਆ ਸਰ। ਅੱਛਾ ਹੋ ਗਿਆ, ਨਹੀਂ ਤਾਂ ਨੁਕਸਾਨ ਹੋ ਜਾਣਾ।
ਉਹਨਾਂ ਗਰੀਬ ਆਦਮੀਆਂ ਵਾਸਤੇ ਜਿਹੜੀ ਪ੍ਰਮਾਤਮਾ ਨੇ ਪੁਕਾਰ ਸੁਣੀ ਹੈ, ਉਹਨਾਂ ਦਾ ਫਾਇਦਾ ਕੀਤਾ, ਕਿਉਂਕਿ ਜੰਗ ਨਾਲ ਘੱਟ ਮਰਨਾ ਸੀ ਤੇ ਭੁੱਖ ਨਾਲ ਜ਼ਿਆਦਾ ਮਰਨਾ ਸੀ।
ਸਰ, मैं ड्राइविंग करता हूँ, बाद में करूँ।
ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ, ਰਾਮ ਭਗਵਾਨ ਜੀ ਦਾ, ਸ਼ੰਕਰ ਭੋਲੇਨਾਥ ਜੀ ਦਾ, ਕਿ ਬਹੁਤ ਵਧੀਆ ਆਸ਼ੀਰਵਾਦ ਦਿੱਤਾ ਤੁਸੀਂ, ਇਹ ਜੰਗ ਖਤਮ ਹੋ ਗਈ ਤੇ ਸਭ ਲੋਕ ਆਪਦੇ ਘਰੇ ਸੁੱਖੀ ਸਾਂਦੀ ਨੇ। ਮੈਂ ਇੱਕ ਵਾਰ ਫਿਰ ਤੋਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਹੀ ਵਧੀਆ ਜੰਗ ਦੇ ਨਾਲ ਜੰਗ ਲੜੀ ਤੇ ਲੋਕਾਂ ਨੂੰ ਅਵੇਅਰ ਕੀਤਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।